ਪ੍ਰਧਾਨ ਜੀ, ਅੱਜ ਮੰਗ ਪੱਤਰ ਦਿੱਤਾ ਗਿਆ ਜੀ ਤੁਹਾਡੇ ਵੱਲੋਂ ਬੀਡੀਪੀਓ ਸਾਹਿਬ ਮਾਛੀਵਾੜਾ ਨੂੰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਇਸ ਮੰਗ ਪੱਤਰ ਦੇ ਬਾਰੇ?
ਪਹਿਲਾਂ ਤਾਂ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਸਾਹਿਬ ਜੀ, ਮੰਗ ਪੱਤਰ ਨਹੀਂ ਹੈਗਾ, ਵਿਰੋਧ ਪੱਤਰ ਆ। ਸੋ ਜਿਹੜੀ ਜ਼ਮੀਨ ਪੂਲਿੰਗ ਲੈਂਡ ਦੀ ਸਕੀਮ ਲੈ ਕੇ ਆਈ ਹੈ ਝਾੜੂ ਸਰਕਾਰ, ਭਗਵੰਤ ਮਾਨ ਸਰਕਾਰ, ਉਹਦੇ ਤਹਿਤ ਅਸੀਂ ਵਿਰੋਧ ਪੱਤਰ ਦਿੱਤਾ ਹੁਣ ਬੀਡੀਓ ਸਾਹਿਬ ਨੂੰ ਵੀ ਅਸੀਂ ਇਹਦਾ ਵਿਰੋਧ ਕਰਦੇ ਹਾਂ। ਵੀ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਉਹ ਚੀਜ਼ ਦਾ ਵਿਰੋਧ ਕਰਦੀ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਹਿਲਾਂ ਦੇ ਵੀ ਹਿੱਤਾਂ ਦੇ ਵਿੱਚ ਕੰਮ ਕਰਦੀ ਆਈ ਹੈ, ਕਿਸਾਨੀ ਹੋਵੇ ਚਾਹੇ ਮਜ਼ਦੂਰ ਹੋਣ ਤੇ ਕੋਈ ਵੀ ਵਰਗ ਹੈ, ਤੇ ਉਹਨਾਂ ਦੇ ਹਿੱਤਾਂ ਵਿੱਚ ਕੰਮ ਕਰਦੀ ਆ, ਹੁਣ ਵੀ ਕਰਦੀ ਰਹੂਗੀ। ਅਸੀਂ ਚਟਾਨ ਵਾਂਗੂ ਖੜੇ ਆ ਕਿਸਾਨ ਦੇ ਨਾਲ।
ਪ੍ਰਧਾਨ ਜੀ, ਪਾਲਿਸੀ ਦੇ ਬਾਰੇ ਚ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਪਾਲਿਸੀ ਲੈਂਡ ਪੂਲਿੰਗ ਪੋਲਿਸੀ ਹੈ ਜਿਹੜੀ ਝਾੜੂ ਭਗਵੰਤ ਮਾਨ ਲੈ ਕੇ ਆਏ ਨੇ, ਤੇ ਨਾਲੇ ਭਗਵੰਤ ਮਾਨ ਦਿੱਲੀ ਵਾਲੇ ਲੈ ਕੇ ਆਏ ਨੇ, ਦਿੱਲੀ ਵਾਲਿਆਂ ਦੀ ਆ ਇਹ ਕਾਰਵਾਈ ਜਿੰਨੇ ਵੀ ਆ। ਇਹ ਤਾਂ ਦਿਨ ਦਿਹਾੜੇ ਹੀ ਡਾਕਾ ਪਾਉਣ ਲੱਗੇ ਨੇ ਯਾਰ। ਰਾਤਾਂ ਨੂੰ ਤਾਂ ਲੋਕ ਲੁੱਟਦੇ ਦੇਖੇ ਨੇ, ਡਾਕੇ ਮਾਰਦੇ, ਜਿਵੇਂ ਅਕਾਲੀ ਸਰਕਾਰਾਂ ਨੇ ਵੀ ਮਾਰੇ, ਕਾਂਗਰਸੀ ਵੀ ਮਾਰ ਗਏ, ਹੋਰ ਵੀ ਡਾਕੂਆਂ ਨੇ ਵੀ ਰਾਤਾਂ ਨੂੰ ਡਾਕੇ ਮਾਰੇ ਨੇ, ਪਰ ਇਹ ਤਾਂ ਯਾਰ ਦਿਨ ਦਿਹਾੜੇ ਡਾਕਾ ਮਾਰਨ ਲੱਗੇ ਕਿਸਾਨਾਂ ਤੇ। ਇੰਨਾ ਹਨੇਰ, ਇੰਨੀ ਗੁੰਡਾਗਰਦੀ, ਜਿੱਥੇ ਜੀ ਕਰਦਾ ਦੇਖ ਲਓ ਗੋਲੀਆਂ ਚਲਾ ਜਾਂਦੇ ਨੇ, ਮੁੰਡਿਆਂ ਨੂੰ ਮਾਰ ਜਾਂਦੇ ਨੇ, ਜਿੱਥੇ ਵੀ ਜੀ ਕਰਦਾ ਕੀ ਕੁਛ ਹੋ ਰਿਹਾ। ਸੋ ਇਹ ਜਿੱਥੇ ਆਪਾਂ ਆਈਏ ਮੇਨ ਪੁਆਇੰਟ ਤੇ, ਮੋਹਾਲੀ ਦੇ ਵਿੱਚ ਅੱਜ ਤੋਂ 40-45 ਸਾਲ ਪਹਿਲਾਂ ਇਹ ਇਹਨਾਂ ਨੇ ਪਾਲਿਸੀ ਲਿਆਂਦੀ ਸੀਗੀ। ਉੱਥੇ ਪਲਾਟ ਦਿੱਤੇ ਸੀਗੇ ਇੱਕ ਨੇ, ਜਿਵੇਂ ਇਹ ਸਕੀਮ ਕਹਿੰਦੇ ਨੇ, ਉੱਥੇ ਉਹਨਾਂ ਨੇ 1.25 ਲੱਖ ਰੁਪਏ, 1.25 ਕਰੋੜ ਰੁਪਏ ਨੂੰ ਕਿੱਲਾ ਲੈ ਕੇ 100 ਕਰੋੜ ਦਾ ਅੱਜ ਵੇਚਤਾ, ਗਾਹਾਂ ਕੰਪਨੀਆਂ ਨੂੰ ਗਾਹਾਂ ਦੇਤਾ। ਸੋ ਉਹ ਕਿਹਨਾਂ ਦੇ? ਉਹ ਗਵਰਨਮੈਂਟ ਦੇ ਜੇਬ 'ਚ ਗਏ ਨੇ। ਸੋ ਇਹ ਆ ਡਾਕੇ ਮਾਰਦੀ ਆ ਕਿਸਾਨਾਂ ਤੇ, ਕਿਸਾਨਾਂ ਦਾ ਪਹਿਲਾਂ ਹੀ ਨਹੀਂ ਗੁਜ਼ਾਰਾ ਹੁੰਦਾ। ਜਿਹੜੀਆਂ ਸਕੀਮਾਂ ਦੇਣੀਆਂ ਨੇ ਕਿਸਾਨਾਂ ਨੂੰ, ਖੇਤੀ ਦੇ ਲਾਹੇਵੰਦ ਧੰਦੇ ਬਣਾਉਣ ਨੂੰ ਦੇਣੀਆਂ ਨੇ, ਉਹ ਤਾਂ ਕੁਛ ਦੇ ਨਹੀਂ ਰਹੀ, ਉਲਟਾ ਉਹਨਾਂ ਦੇ ਡਾਕੇ ਜ਼ਮੀਨਾਂ ਖੋਹ ਰਹੀ ਆ ਸਰਕਾਰ ਆ ਇਹ ਜਿਹੜੀ ਝਾੜੂ ਸਰਕਾਰ ਭਗਵੰਤ ਮਾਨ ਦੀ। ਸੋ ਦਿੱਲੀ ਵਾਲਿਆਂ ਦਾ ਕਬਜ਼ਾ ਹੋ ਗਿਆ ਸਰੇਆਮ, ਤੇ ਇਹ ਸਾਰਾ ਕੁਝ ਲੋਕਾਂ ਨੂੰ ਹੁਣ ਸਮਝਣਾ ਚਾਹੀਦਾ। ਜਿਹੜੇ ਲੋਕ ਜਿੱਥੇ ਨਹੀਂ ਗਈ ਪਿੰਡਾਂ ਦੇ ਵਿੱਚ ਇਹ ਸਕੀਮ, ਉਹ ਚੁੱਪ ਕਰਕੇ ਨਾ ਬੈਠੇ ਹੋ ਵੀ ਕਿਤੇ ਸਾਡੇ ਕੋਲ ਹੈ ਨਹੀਂ ਗੀ, ਇੱਧਰ ਹੀ ਆ, ਤੁਹਾਡੇ ਤੇ ਵੀ ਆਉਣਾ। ਇਹਦਾ ਟੀਕੇ ਲਾ ਲਾ ਦੇਖਦੇ ਨੇ ਹਲੇ ਲਵੇ ਲਵੇ ਸ਼ਹਿਰਾਂ ਦੇ, ਤੇ ਖੋਹਣੀਆਂ ਸੋਤੋਂ ਵੀ ਨੇ। ਬੇਨਤੀ ਆ ਲੋਕਾਂ ਨੂੰ ਵੀ ਉੱਠੋ, ਜਾਗੋ। ਜੇ ਅੱਜ ਨਾ ਉੱਠੇ ਅਸੀਂ, ਮੁੜ ਕੇ ਫਿਰ ਸਾਨੂੰ ਉੱਠਣ ਜੋਗਾ ਇਹਨਾਂ ਨੇ ਛੱਡਣਾ ਨਹੀਂ ਹੈਗਾ। ਕਿਉਂ 3 ਮਹੀਨੇ ਬਾਅਦ ਇਹਨਾਂ ਨੇ ਐਕਵਾਇਰ ਕਰਨ ਲੱਗ ਜਾਣਾ ਧੱਕੇ ਨਾਲ ਪੁਲਿਸ ਰਾਹੀਂ।
ਪ੍ਰਧਾਨ ਜੀ, ਜਿਹੜੀ ਆਪਾਂ ਪਾਲਿਸੀ ਦਾ ਤੁਸੀਂ ਵਿਰੋਧ ਕਰ ਰਹੇ ਹੋ, ਇਹ ਪਾਲਿਸੀ ਤਾਂ ਅਜੇ ਸਰਕਾਰ ਵੱਲੋਂ ਸਟਾਰਟ ਵੀ ਨਹੀਂ ਕੀਤੀ ਗਈ ਤੇ ਆਪਾਂ ਵਿਰੋਧ ਪਹਿਲਾਂ ਹੀ ਕਰਨ ਲੱਗ ਗਏ ਜੀ। ਇਹ ਵੀ ਤਾਂ ਹੋ ਸਕਦਾ ਜੀ ਪਾਲਿਸੀ ਵਧੀਆ ਹੋਵੇ, ਆਪਣਾ ਵਹਿਮ ਹੋਵੇ ਜੀ।
ਪੱਤਰਕਾਰ ਸਾਹਿਬ, ਬਿਲਕੁਲ ਨਹੀਂ। ਜਿਹੜੀਆਂ ਪਹਿਲਾਂ ਗਲਾਡਾ ਚੱਲੀਆਂ ਹੋਈਆਂ ਪਾਲਿਸੀਆਂ ਨੇ, ਉਹੀ ਸਕੀਮਾਂ ਨੇ ਇਹ। ਇਹ ਅੱਗੇ ਘੱਟ ਦਿੰਦੇ ਸੀ ਹਾਲਾ, ਹੁਣ ਇਹਨਾਂ ਲਾਲਚ ਦੇ ਤਾਂ ਵੱਧ ਦੇਵਾਂਗੇ, ਪਰ ਡਾਕਾ ਮਾਰੇ ਤੇ ਲੁੱਟੇ ਗਏ, ਫਿਰ ਰੋਣਾ ਧੋਣਾ ਫਿਰ ਪੱਲੇ ਪੈ ਜਾਊਗਾ। ਕਿਉਂ ਉਹ ਹੁੰਦਾ ਵਾ ਕੰਮ, ਜੇ ਪਹਿਲਾਂ ਚੱਲਦਾ ਕੰਮ ਰੋਕਿਆ ਜਾਵੇ, ਜੇ ਰੋਕ ਲਾਂਗੇ ਤਾਂ ਅਸੀਂ ਚੰਗੇ ਰਹਾਂਗੇ, ਬਚ ਜਾਂਗੇ। ਜੇ ਕੋਈ ਡਾਕਾ ਮਾਰੇ ਤੇ ਅਸੀਂ ਕਿਹਾ ਵੀ ਅਸੀਂ ਲੁੱਟੇ ਗਏ, ਫਿਰ ਤਾਂ ਗਿਆ ਸਭ ਕੁਝ। ਸੋ ਇਹ ਆ, ਸਾਨੂੰ ਤਾਂ ਜਾਗਰੂਕ ਕਰਨਾ ਪਹਿਲਾਂ ਹੱਕ ਬਣਦਾ ਵੀ ਅਸੀਂ ਸੰਭਲ ਜੋ, ਸੋਚ ਲਓ, ਇਹ ਸਾਰੇ ਹੀ ਡਾਕਾ ਮਾਰਨ ਆਏ ਨੇ, ਸਾਨੂੰ ਲੁੱਟਣ ਆਏ ਨੇ, ਇਹਨਾਂ ਤੋਂ ਬਚ ਜਾਓ। ਪਹਿਲਾਂ ਹੀ ਜਿਹੜੀਆਂ ਹੋਈਆਂ ਹੋਈਆਂ ਨੇ ਸ਼ਹਿਰਾਂ ਦੇ ਵਿੱਚ ਕਿਤੇ ਵੀ, ਜਿਵੇਂ ਗਲਾਡਾ ਦੀ ਮੋਹਾਲੀ ਵਾਲੀਆਂ ਗੱਲ ਕਰਦੇ ਆ, ਉੱਥੇ ਹੋਈਆਂ ਹੋਈਆਂ ਨੇ, 40-45 ਸਾਲ ਹੋ ਗਏ ਓਪਣੇ ਪਿਆ, ਕਿਸੇ ਨੂੰ ਕੁਝ ਮਿਲਿਆ ਨਹੀਂ, ਅੱਜ ਬਿਲਕਦੇ ਫਿਰਦੇ ਨੇ। ਨਾ ਪਲਾਟਾਂ ਦੇ ਜਿਹੜੇ ਕਹਿੰਦੇ ਤੁਹਾਨੂੰ ਆਹ ਮਿਲੂ ਉਹ ਮਿਲੂ, ਉਹ ਵੀ ਲੱਭਦੇ ਫਿਰਦੇ ਨੇ ਵੀ ਕਿੱਥੇ ਨੇ ਸਾਡੇ, ਲੱਭਦੇ ਨਹੀਂ ਹੈਗੇ। ਸੋ ਇਹ ਗੱਲ ਆ, ਇਹ ਲੁੱਟਣ ਆਏ ਨੇ, ਇਹਨਾਂ ਨੇ ਲੁੱਟਣਾ ਹੀ ਆ। ਜ਼ਮੀਨ ਐਕਵਾਇਰ ਕਰਕੇ ਲੋਨ ਲੈਣਗੇ, ਸਾਰਾ ਕੁਝ ਖਤਮ ਕਰ ਦੇਣਗੇ ਤੁਹਾਡਾ। ਨਾ ਜ਼ਮੀਨਾਂ ਮਿਲਣੀਆਂ ਨੇ, ਜੇ 100 ਪਰਿਵਾਰ ਦੀ ਜ਼ਮੀਨ ਇੱਥੋਂ ਚਲੀ ਗਈ ਤਾਂ ਉਹਦੇ ਵਿੱਚੋਂ 2-4 ਪਰਿਵਾਰ ਲੈ ਸਕਦੇ ਨੇ, ਜਾਂ ਪੈਸਾ ਹੀ ਨਹੀਂ ਦੇਣਾ, ਲੈਣਗੇ ਕਾਹਦੇ ਨਾਲ? ਪਹਿਲੀ ਤਾਂ ਸਵਾਲ ਇਹ ਹੈ। ਸੋ ਇਹ ਆ ਭਗਵੰਤ ਮਾਨ ਆਪ ਕਿਸਾਨ ਆ ਤੇ ਇਹ ਉਹਨੂੰ ਸੋਚਣਾ ਪੈਣਾ ਵੀ ਇਹ ਕੀ ਕਰਦੇ ਆ, ਦਿੱਲੀ ਦੇ ਮਗਰ ਲੱਗ ਕੇ ਕੁਝ ਲੱਗਿਆ ਹੋਇਆ ਕਰਨ, ਤੇ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਬਾਕੀ ਕਿਸਾਨਾਂ ਨੂੰ ਆਪ ਜਾਗਰੂਕ ਹੋ ਕੇ ਇਹਦਾ ਵਿਰੋਧ ਕਰਨਾ ਚਾਹੀਦਾ। ਅਸੀਂ ਤਾਂ ਇਹੀ ਮੈਸੇਜ ਦੇਵਾਂਗੇ। ਬਾਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਹਮੇਸ਼ਾ ਹੀ ਕਿਸਾਨੀ ਔਰ ਮਜ਼ਦੂਰੀ ਦੇ ਹੱਕ ਦੇ ਵਿੱਚ ਲੜਦੇ ਆਏ ਨੇ ਤੇ ਲੜਨਗੇ ਤੇ ਲੜਦੇ ਰਹਿਣਗੇ, ਤੇ ਉਹਨਾਂ ਦਾ ਸੰਦੇਸ਼ ਹਮੇਸ਼ਾ ਇਹੀ ਰਿਹਾ ਸਾਰਿਆਂ ਨੂੰ, ਤੇ ਡਟ ਕੇ ਵਿਰੋਧ ਕਰੋ ਇਹ ਚੀਜ਼ਾਂ ਦਾ, ਜਿਹੜੇ ਡਾਕੇ ਮਾਰਦੇ ਨੇ ਆ ਕੇ ਦਿਨ ਦਿਹਾੜੇ, ਤੇ ਇਹਨਾਂ ਨੂੰ ਨਹੀਂ ਕਾਮਯਾਬ ਹੋਣ ਦੇਵਾਂਗੇ ਅਸੀਂ।
ਪ੍ਰਧਾਨ ਜੀ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਐਫੀਡੇਵਿਟ ਲੈ ਕੇ ਸਰਕਾਰ ਦੇ ਪਾਸ ਜਾ ਵੀ ਰਹੇ ਨੇ ਜੀ ਤੇ ਅਫਸਰਾਂ ਦੇ ਪਾਸ ਵੀ ਜਾ ਰਹੇ ਨੇ ਜੀ, ਉਹਦੀਆਂ ਵੀਡੀਓਜ਼ ਬਹੁਤ ਵਾਇਰਲ ਹੋ ਰਹੀਆਂ ਨੇ ਜੀ, ਉਹਦੇ ਬਾਰੇ ਫਿਰ ਤੁਸੀਂ ਕੀ ਕਹੋਗੇ? ਉਹ ਵੀ ਤਾਂ ਕਿਸਾਨ ਨੇ ਜੀ।
ਬਿਲਕੁਲ ਪੱਤਰਕਾਰ, ਉਹ ਸਾਰਾ ਹੀ ਝਾੜੂ ਸਰਕਾਰ ਦੇ ਆਪਦੇ ਬੰਦੇ ਨੇ ਛੱਡੇ ਹੋਏ, ਉਹਨਾਂ ਦਾ ਪ੍ਰਾਪੂਗੰਡਾ ਵੀ ਇਹਨਾਂ ਨੂੰ ਦੇਖ ਕੇ ਲੋਕ ਹੋਰ ਆ ਜਾਣ। ਉਹ ਉਹੀ ਲੋਕ ਨੇ ਜਿਹੜੇ ਉਹਨਾਂ ਦੇ ਨਾਲ ਚਮਚੇ ਬਣੇ ਹੋਏ ਨੇ, ਪਿੰਡਾਂ ਵਾਲੇ ਦੋ ਚਾਰ ਲੋਕ ਹੁੰਦੇ ਨੇ, ਉਹੀ ਨੇ ਜਿਹੜੇ ਐਂ ਕਹਿੰਦੇ ਨੇ। ਤੇ ਉਹਨਾਂ ਦੀਆਂ ਜ਼ਮੀਨਾਂ ਆਪਦੀਆਂ ਦੇ ਦੇਣ, ਉਹ ਕਰ ਲੈਣ ਤੇ ਦੁਨੀਆ ਨੂੰ ਬਖਸ਼ ਦੇਣ, ਉਹਦੇ ਵਿੱਚ ਵੀ ਸਾਰਾ ਕੁਝ ਹੋ ਜਾਊਗਾ। ਜਦ ਕੋਈ ਕਾਮਯਾਬ ਹੋ ਜੂ ਉਹ ਬੰਦਾ ਤੇ ਆਪੇ ਲੋਕ ਦੇਖੋ ਦੇਖ ਫਿਰ ਦੇਣ ਲੱਗ ਜਾਣੇ, ਭਾਈ ਮੈਂ ਵੀ ਦੇਣੀ ਆ, ਤਾਂ ਲੋਕ ਤਾਂ ਆਪਦੇ ਹੱਥੀਂ ਦੇਣਗੇ ਫਿਰ। ਸੋ ਪਹਿਲਾਂ ਜਿਹੜੀਆਂ ਧੱਕੇ ਨਾਲ ਕਹਿੰਦੇ ਨੇ ਐਕਵਾਇਰ ਕਰ ਲਾਂਗੇ ਅਸੀਂ, ਪੁਲਿਸ ਦੇ ਰਾਹੀਂ ਕਰ ਲਾਂਗੇ, ਸੋ ਨਹੀਂ ਹੋਣ ਦੇਵਾਂਗੇ। ਜਿਹੜੇ ਕਹਿੰਦੇ ਨੇ ਇਹਦੇ ਵਿੱਚ ਬਹੁਤ ਬਹੁਤ ਫਾਇਦਾ, ਉਹ ਸਾਰਾ ਇਹਨਾਂ ਦਾ ਪ੍ਰਾਪੋਗੰਡਾ ਝਾੜੂ ਸਰਕਾਰ ਦਾ, ਇਹਨਾਂ ਦੇ ਬੰਦੇ ਨੇ, ਉਹੀ ਕਹਿੰਦੇ ਨੇ ਵੀ ਹਾਂ ਜੀ ਅਸੀਂ ਦਿੰਨੇ ਆ, ਉਹ ਦਿੰਨੇ ਆ। ਬਾਅਦ ਦੇ ਵਿੱਚ ਜਦ ਪਿੰਡ ਵਾਲੇ ਜਾਂਦੇ ਨੇ ਹਾਂ ਵੀ ਦਿੰਨਾ, ਫਿਰ ਉਹ ਕਹਿੰਦੇ ਨੇ ਵੀ ਅਸੀਂ ਤਾਂ ਪਿੰਡ ਦੇ ਨਾਲ ਆ, ਮੁੱਕਰ ਜਾਂਦੇ ਆ, ਮੁੱਕਰ ਜਾਂਦੇ ਨੇ। ਸੋ ਇਹ ਸਾਰਾ ਕੁਝ ਪ੍ਰਾਪੋਗੰਡਾ ਝਾੜੂ ਸਰਕਾਰ ਖੁਦ ਕਰਵਾ ਰਹੀ ਆ, ਆਪਦੇ ਚਮਚਿਆਂ ਤੋਂ ਕਹਿ ਲਓ, ਚਾਹੇ ਆਪਦੇ ਵਰਕਰਾਂ ਤੋਂ ਕਹਿ ਲਓ, ਉਸ ਲਾ ਲਓ, ਉਹਨਾਂ ਨੂੰ ਕਹਿ ਲਓ, ਜਿਹੜੇ ਬੰਦੇ ਕਿਸਾਨੀ ਦੇ ਵੈਰੀ ਬਣੇ ਹੋਏ ਨੇ ਉਹਨਾਂ ਨੂੰ ਅਸੀਂ ਚਮਚੇ ਕਹਾਂਗੇ, ਹੋਰ ਕੁਝ ਨਹੀਂ ਕਹਾਂਗੇ। ਤੇ ਜਿਹੜੀਆਂ ਚੀਜ਼ਾਂ ਦੇਣੀਆਂ ਨੇ ਸਰਕਾਰ ਨੇ, ਫਸਲਾਂ ਨੇ, ਫਸਲਾਂ ਦੇ MSP ਕਹਿੰਦੇ ਸੀ ਦੇਣ ਨੂੰ ਦਵਾਂਗੇ। ਭਗਵੰਤ ਮਾਨ ਖੁਦ ਕਹਿੰਦਾ ਹੁੰਦਾ ਸੀਗਾ ਵੀ ਕੱਲੀ ਕੱਲੀ ਤੇ ਦਵਾਂਗੇ, 5 ਮਿੰਟ ਦਾ ਕੰਮ ਆ ਸਾਡਾ। ਸੋ ਉਹ ਕਿੱਥੇ ਗਏ ਵਾਅਦੇ ਇਹਦੇ? ਮੱਕੀ ਹੁਣ ਤੱਕ ਮੰਡੀਆਂ ਦੇ ਵਿੱਚ ਰੁਲਦੀ ਆ, ਮੂੰਗੀ ਜੀਰੀਆਂ ਦਾ ਬੁਰਾ ਹਾਲ ਕਰਿਆ ਪਿਛਲੇ ਸਾਲ ਇਹਨਾਂ ਨੇ। ਸੋ ਇਹ ਆ ਜਿਹੜਾ ਕੁਝ ਕਰਨ ਵਾਲਾ ਉਹ ਤਾਂ ਸਰਕਾਰ ਕਰਦੀ ਨਹੀਂ ਹੈਗੀ, ਜਿਹਦੇ ਵਿੱਚ ਕਿਸਾਨ ਨੂੰ ਦੁੱਗਣੀ ਆਮਦਨ ਹੋਵੇ। ਮੋਦੀ ਵੀ ਆਪਦੀ ਸਰਕਾਰ ਲੈ ਕੇ ਆਏ ਦੁੱਗਣੀ ਆਮਦਨ ਕਰਨ ਵਾਸਤੇ। ਸਾਰਾ ਡੀਜ਼ਲ ਦੇਖੋ ਕਿੱਥੇ ਸੀ, ਕਿੱਥੇ ਚਲਾ ਗਿਆ। ਸਿਲੰਡਰ ਕਿੱਥੇ ਸੀ, 400 ਦਾ ਸੀ, 1000 ਤੇ ਪਹੁੰਚ ਗਿਆ। ਸੋ ਇਹ ਗੱਲਾਂ ਨੇ ਤੇ ਕਰਦੇ ਕੁਛ ਨੇ ਇਹ, ਕਮਾਉਂਦੇ ਕੁਛ ਨੇ। ਅਸੀਂ ਇਹਨਾਂ ਦੀਆਂ ਆਹ ਜਿਹੜੀਆਂ ਜ਼ਮੀਨ ਅਕਵਾਇਰ ਕਰਨ ਵਾਲੀਆਂ ਤਾਂ ਸਾਡੇ ਦਿਨ ਦਿਹਾੜੇ ਡਾਕੇ ਨੇ ਯਾਰ। ਇਹ ਚੀਜ਼ਾਂ ਤੇ ਸਾਨੂੰ ਬਚਣਾ ਪਊਗਾ। ਬਚਾਂਗੇ, ਬਚਾਂਗੇ ਤਾਂ ਜੇ ਅਸੀਂ ਇਕੱਠੇ ਹੋਵਾਂਗੇ ਇੱਕ ਝੰਡੇ ਥੱਲੇ। ਜੇ ਅਸੀਂ ਆਪਦੀਆਂ ਡਬਲੀਆਂ ਵਜਾਉਂਦੇ ਰਹੇ ਬਾਈ, ਅਸੀਂ ਪਾੜ ਕੇ ਸਾਨੂੰ ਇਹਨਾਂ ਨੇ ਕਿਸੇ ਜੋਗਾ ਨਹੀਂ ਛੱਡਣਾ। ਪੰਜਾਬ ਦੇ ਤਾਂ ਨਾਮੋ ਨਿਸ਼ਾਨ ਖਤਮ ਕਰਨ ਆਏ ਨੇ ਤੇ ਇਹਨਾਂ ਨੇ ਕਰ ਜਾਣਾ। ਸੋ ਬੇਨਤੀ ਆ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ। ਕਿਸਾਨੀ ਲਾਹੇਵੰਦ ਕਿਵੇਂ ਹੋਊਗੀ, ਉਧਰ ਨੂੰ ਤੁਰਨਾ ਪੈਣਾ। ਜਿੱਦਾਂ MSP ਦੇਣ ਨੂੰ ਕਹਿੰਦੇ ਨੇ ਤੇ ਉਹਦਾ ਵਿਚਾਰ ਕਰਨਾ ਚਾਹੀਦਾ। ਜਿਵੇਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਇੱਥੋਂ ਲੈ ਕੇ ਉੱਠੋ ਆਪਾਂ, ਸੋ ਉਹ ਗੱਲਾਂ ਨੇ ਲੈ ਕੇ ਨਹੀਂ ਉੱਠੇ। ਅੱਜ ਦੇਖ ਲਓ ਉੱਥੇ ਹੀ ਫੇਰ ਖੜਾ ਕੰਮ, ਓਡਾ ਹੀ ਕੰਮ ਫੇਰ ਆ। ਇੰਨਾ ਪੈਸਾ ਬਰਬਾਦ ਕੀਤਾ, 700 ਕਿਸਾਨ ਸ਼ਹੀਦ ਕਰਾਇਆ। ਸੋ ਕਿੰਨਾ ਪੈਸਾ ਖਰਚ ਕਰਕੇ ਅਸੀਂ ਉੱਥੇ ਦਿੱਲੀ ਕਿੰਨਾ ਟਾਈਮ ਬੈਠ ਕੇ ਕਿੰਨਾ ਨੁਕਸਾਨ ਕਰਕੇ ਆਏ ਹਾਂ। ਸੋ ਇਹ ਤੇ ਸਿਰੇ ਕੋਈ ਵੀ ਗੱਲ ਲੱਗੀ ਨਹੀਂ ਸਾਡੀ। ਸੋ ਇਹ ਨੇ ਕਿਸਾਨ ਜਥੇ ਨੂੰ ਬੇਨਤੀ ਆ ਵੀ ਜਿਹੜੀ ਚੀਜ਼ ਨੂੰ ਫੜ ਲਿਆ ਤਾਂ ਉਹਨੂੰ ਪੂਰਾ ਕਰਕੇ ਉੱਠੋ, ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ। ਫਿਰ ਲੋਕ ਵੀ ਮਗਰੋਂ ਜੁੜਨੋਂ ਹਟ ਜਾਂਦੇ ਨੇ ਵੀ ਇਹ ਤਾਂ ਯਾਰ ਆਹ ਕੁਛ ਹੁੰਦਾ। ਜੇ ਅਸੀਂ ਤੁਰੇ ਆ ਤਾਂ ਉਹਨੂੰ ਫਤਿਹ ਕਰਕੇ ਆਓ, ਨਹੀਂ ਤਾਂ ਸਾਥ ਦੇਣ ਦਾ ਵੀ ਕੋਈ ਜ਼ਰੂਰਤ ਨਹੀਂ ਹੈਗੀ। ਸੋ ਸਾਰੇ ਕਿਸਾਨ ਵੀਰਾਂ ਨੂੰ, ਲੋਕਾਂ ਨੂੰ ਬੇਨਤੀ ਹੈ ਇਹਦੇ ਵਿੱਚ ਵੀ ਇਹਦਾ ਸਾਥ ਦਿਓ ਸਾਰੇ ਲੋਕਾਂ ਦਾ, ਵੀ ਇਹਨੂੰ ਅਸੀਂ ਆ ਜਿਹੜਾ ਦਿਨ ਦਿਹਾੜੇ ਡਾਕਾ ਪੈਣ ਲੱਗਿਆ ਸਾਡੇ ਜ਼ਮੀਨਾਂ ਤੇ, ਇਹਨੂੰ ਰੋਕ ਲਈਏ। ਜੇ ਅੱਜ ਇਹ ਰੋਕ ਲਏ ਤਾਂ ਕਾਮਯਾਬ ਆ, ਜੇ ਇਹ ਕੰਮ ਹੋ ਗਿਆ ਕੱਲ੍ਹ ਨੂੰ ਸਾਡੇ ਪਿੰਡਾਂ ਵਿੱਚ ਵੀ ਵੜਨਗੇ। ਤੇ ਇਹ ਪੱਕਾ ਸ਼ੋਰ ਹੈ ਵੀ ਆਉਣਾ ਹੀ ਆਉਣਾ ਇਹਨਾਂ ਨੇ। ਕਿਉਂ ਦਿੱਲੀ ਵਾਲਿਆਂ ਨੇ ਕਿਸਾਨ ਕਾਨੂੰਨ ਲਾਗੂ ਕਰੇ ਸੀਗੇ, ਉਹ ਕਿਸੇ ਬਹਾਨੇ ਸਾਡੇ ਹੁਣ ਇਹ ਥੋੜੇ ਥੋੜੇ ਰਕਬੇ ਲੈ ਕੇ ਟੀਕੇ ਲਾ ਕੇ ਦੇਖਦੇ ਨੇ ਵੀ ਅਸੀਂ ਇੱਕਣ ਕਰ ਲਈਏ। ਕਿਸੇ ਨੇ ਗਾਹਾਂ ਦੇਖੀ ਆ, ਕਲੋਨੀਆਂ ਬਣਾਉਣੀਆਂ ਨੇ, ਕਿਹਨੂੰ ਦੇਣੀਆਂ ਨੇ, ਲੋਨ ਲੈਣੇ ਨੇ ਸਰਕਾਰ ਨੇ ਲੈ ਕੇ, ਫਿਰ ਤੁਹਾਨੂੰ ਕਿਹਨੇ ਦੇਖਣਾ, ਕਿਹਨੇ ਪੁੱਛਣਾ। ਸੋ ਇਹ ਚੀਜ਼ਾਂ ਤੇ ਆਪਾਂ ਵੀ ਬਚੋ ਤੇ ਨਾਲ ਹੀ ਇਹਨਾਂ ਦੇ ਡਾਕੇ ਦੇ ਮੂੰਹ ਤੋੜਵਾਂ ਜਵਾਬ ਦਿਓ, ਨਾ ਲੁੱਟਣ ਦਿਓ ਜ਼ਮੀਨਾਂ ਇਹਨਾਂ ਨੂੰ। ਜਿਹੜਾ ਕੋਈ ਆਉਂਦਾ ਉਹਨੂੰ ਪੁੱਛੋ ਪਹਿਲਾਂ ਕੀ ਗੱਲ ਆ ਭਾਈ, ਕਿਵੇਂ ਆ। ਜਿਵੇਂ ਜਗਰਾਵਾਂ ਏਰੀਏ ਦੇ ਵਿੱਚ ਰਾਤਾਂ ਨੂੰ ਵੀ ਆਉਂਦੇ ਨੇ ਲੋਕ, ਛੱਡੇ ਹੋਏ ਨੇ ਪਾਰਟੀਆਂ ਤੇ ਸਰਵੇ ਕਰਦੇ, ਤੇ ਉਹਨਾਂ ਦਾ ਬੰਨ੍ਹ ਲਓ ਫੜ ਕੇ, ਨਹੀਂ ਬਹਿਣ ਦਿਓ ਉਹਨਾਂ ਨੂੰ, ਕੋਈ ਪਤਾ ਲੱਗ ਜਾਏ ਕੋਈ ਆ ਨਾ ਆ ਕੇ ਵੜੇ।
ਪ੍ਰਧਾਨ ਜੀ, ਅਗਰ ਆਪਾਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰਦੇ ਹਾਂ, ਮਾਨ ਸਾਹਿਬ ਵੱਲੋਂ, ਜਿਹੜੇ ਆਪਣੇ ਮੁੱਖ ਮੰਤਰੀ ਸਾਹਿਬ ਨੇ ਜੀ, ਉਹਨਾਂ ਵੱਲੋਂ ਤਾਂ ਬਹੁਤ ਵੱਡੀਆਂ ਵੱਡੀਆਂ ਨਾਲ ਦਲੀਲਾਂ ਦਿੱਤੀਆਂ ਜਾਂਦੀਆਂ ਨੇ ਵੀ ਬਹੁਤ ਹੀ ਜ਼ਿਆਦਾ ਜਿਹੜਾ ਹੈ ਜੀ ਉਹ ਫਾਇਦਾ ਹੋਏਗਾ ਜੀ ਕਿਸਾਨਾਂ ਦਾ ਇਸ ਪਾਲਿਸੀ ਦੇ।
ਦੇਖੋ ਜੀ, ਮੈਂ ਕਹਿੰਦਾ ਪੱਤਰਕਾਰ, ਪਹਿਲਾਂ ਤਾਂ ਤੁਸੀਂ ਜਿਹੜੀਆਂ ਗੱਲਾਂ ਸੁਣਦੇ ਹੋ, ਕਹਿੰਦੇ ਹੋ, ਪਰ ਇਹ ਸੱਚ ਹੋ ਸਕਦੀਆਂ ਨੇ? ਪਿੰਡਾਂ ਦੇ ਵਿੱਚ ਇੱਕ ਆਉਂਦੇ ਹੁੰਦੇ ਸੀ ਨੋਟ ਦੁੱਗਣੇ ਕਰਨ ਵਾਲੇ, ਉਹ ਲੋਕ ਬਹੁਤ ਫਸ ਜਾਂਦੇ ਸੀ। ਜਿਵੇਂ ਹੁਣ ਅੱਜ ਇਹਨਾਂ ਦੇ ਮਗਰ ਚਮਚੇ ਬਣੇ ਹੋਏ ਨੇ, ਲੋਕਾਂ ਨੂੰ ਕਹਿੰਦੇ ਨੇ ਆਜੋ ਜੀ ਆਜੋ, ਦੁੱਗਣੇ ਹੁੰਦੇ ਨੇ, ਆਜੋ ਲੈ ਲਓ। ਉਹ ਬਥੇਰੇ ਸਮਝਾਉਣ ਵਾਲੇ ਹੁੰਦੇ ਨੇ, ਉਹਨਾਂ ਨੂੰ ਅਸੀਂ ਵੀ ਸਮਝਾਉਂਦੇ ਆ, ਜਾਂ ਜਿਹੜੇ ਸਮਝਦਾਰ ਨੇ ਲੋਕ, ਉਹ ਛੱਡੋ ਪਰੇ ਇਹਨਾਂ ਨੂੰ, ਕੁਛ ਨਹੀਂ, ਇਹਨਾਂ ਨੇ ਤਾਂ ਤੁਹਾਡੇ ਵੀ ਲੈ ਜਾਣੇ ਨੇ। ਸੋ ਇਹ ਗੱਲਾਂ ਨੇ। ਜਿਵੇਂ ਹੁਣ MSP ਦੀ ਗੱਲ ਕਰ ਲਈ ਆਪਾਂ, ਵਿੱਚ MLA ਐਂ ਕਹਿੰਦਾ ਸੀ ਵੀ ਬੀਬੀ ਕਹਿੰਦੀ ਸੀ, ਉਹ ਕਹਿੰਦੀ ਵੀ 5 ਮਿੰਟਾਂ ਹੀ ਲਾਊ। ਆਪਾਂ ਨੂੰ ਇਹ ਲੱਗਦਾ ਸੀ ਵੀ ਇਹ ਤਾਂ ਯਾਰ ਵਾਕਈ 5 ਦਿਨਾਂ ਦੀ, ਚਲੋ 5 ਮਹੀਨਿਆਂ ਦੀ ਦਵਾ ਦੂਗੀ, ਇੱਕ ਫਸਲ ਦੀ ਦੂਜੀ ਦੀ ਦਵਾ ਦੂਗੀ। ਲੱਗਦਾ ਸੀ ਲੋਕਾਂ ਨੂੰ ਵੀ ਬਹੁਤ ਵਧੀਆ ਬੀਬੀ ਆ, ਬਹੁਤ ਲੋਕਾਂ ਨੇ ਵੋਟਾਂ ਪਾ ਕੇ ਜਿਤਾਈ ਆ, ਪਰ ਕਿੱਥੇ ਹੁਣ ਉਹ ਅਸਤੀਫਾ ਦੇ ਰਹੀ ਆ, ਅਸਤੀਫਾ ਵੀ ਨਾਮਨਜ਼ੂਰ ਕਰਤਾ ਉਹਨਾਂ ਦਾ। ਸੋ ਇਹ ਗੱਲਾਂ ਨੇ, ਇਹ ਦਿਖਾਉਣ ਵਾਲੇ ਹੱਥ ਇਹ ਗੱਲ ਹੋਰ ਨੇ, ਖਾਣ ਵਾਲੇ ਹੋਰ ਨੇ। ਇਹਨਾਂ ਦਾ ਨਾ ਯਕੀਨ ਮੰਨਿਆ ਜਾਵੇ, ਇਹ ਚੀਜ਼ਾਂ ਤੋਂ ਬਚੋ। ਜਿਹੜਾ ਦੁੱਗਣਾ ਕਰਨ ਆਉਂਦੇ ਨੇ ਨਾ ਸਾਡੇ ਕੋਲੇ, ਉਹਨਾਂ ਤੋਂ ਬਚੋ। ਬਾਕੀ ਆਹ ਤਾਂ ਦਿਨੇ ਦਿਨ ਦਿਹਾੜੇ ਡਾਕਾ ਜਿਹੜਾ ਹੁਣ ਲੱਗਾ ਸਾਡੇ ਤੇ ਵੱਜਣ, ਇਹ ਤੋਂ ਸਾਵਧਾਨ ਹੋ ਜਾਓ। ਜਿਹੜੇ ਨਾਲ ਚਮਚੇ ਤੁਰੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਭਰਾਈ ਨਾ ਲੁੱਟੇ ਜਾਇਓ, ਤੁਸੀਂ ਵੀ ਲੁੱਟੇ ਜਾਣਾ, ਲੋਕਾਂ ਨੂੰ ਵੀ ਲੁਟਾਓਗੇ। ਫਿਰ ਤੁਸੀਂ ਜਿਵੇਂ ਹੁਣ ਕਹਿੰਦੇ ਅਸੀਂ ਪਛਤਾਉਂਦੇ ਆ ਵੋਟਾਂ ਪਾ ਕੇ ਭਗਵੰਤ ਮਾਨ ਨੂੰ, ਫਿਰ ਤੁਸੀਂ ਪਿੰਡ ਵਾਲਿਆਂ ਨੂੰ ਕਿਹਾ ਕਰੋਗੇ ਯਾਰ ਅਸੀਂ ਤਾਂ ਇਹਨਾਂ ਦੇ ਮਗਰ ਲੱਗ ਕੇ ਅਸੀਂ ਵੀ ਫਸ ਗਏ। ਸੋ ਇਹ ਚੀਜ਼ ਆ, ਬਚੋ, ਆਪਦੇ ਖੇਤੀ ਕਰੀ ਜਾਓ, ਜਵਾਕ ਪਾਲ ਲਓ, ਨਹੀਂ ਤਾਂ ਤੁਹਾਡੇ ਹੱਥ ਦੇ ਵਿੱਚ ਇਹਨਾਂ ਨੇ ਰੰਗਲਾ ਠੂਠਾ ਫੜਾਉਣਾ, ਉਹ ਕੋਈ ਦਿਨ ਦੂਰ ਨਹੀਂ ਹੈਗੇ। ਜਿੱਦੇ ਜਿਹੜੇ ਲੈ ਗਏ ਇਹ ਜ਼ਮੀਨਾਂ ਖੋਹ ਕੇ, ਉਹ ਲੋਕ ਆਹੀ ਕੁਛ ਕਰਨਗੇ। ਬਾਕੀ ਜਿਹੜੇ ਸੰਘਰਸ਼ ਕਰਦੇ ਨੇ, ਧੰਨਵਾਦ ਉਹਨਾਂ ਦਾ, ਸੰਘਰਸ਼ ਕਰਨੇ ਚਾਹੀਦੇ ਨੇ। ਤੇ ਲੋਕਾਂ ਨੂੰ ਬੇਨਤੀ ਆ ਵੀ ਭਾਈ ਇਹਦੇ ਵਿਰੁੱਧ ਹੋ ਕੇ, ਖੜੇ ਹੋ ਕੇ, ਇਕਜੁੱਟ ਹੋ ਕੇ ਮੋਰਚਾ ਸਾਂਭੋ ਤੇ ਇਹ ਚੀਜ਼ ਰੋਕੋ। ਅਸੀਂ ਜਿਹੜੀ ਲੈਂਡ ਪੂਲਿੰਗ ਵਾਲੀ ਸਕੀਮ ਲੈ ਕੇ ਆਇਆ ਭਗਵੰਤ ਮਾਨ, ਇਹਨਾਂ ਨੂੰ ਜ਼ਮੀਨਾਂ ਨਾ ਦਿਓ। ਸਾਡੀ ਖੇਤੀਬਾੜੀ ਯੋਗ ਜ਼ਮੀਨ ਆ, ਸਾਡੇ ਬੱਚੇ ਪਾਲ ਲੈਣ ਦਿਓ ਆਪਦੇ। ਇੰਨਾ ਹੀ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਪ੍ਰਧਾਨ।
Thank you. ਧੰਨਵਾਦ ਪੱਤਰਕਾਰ ਤੁਹਾਡਾ, ਜਿਹੜਾ ਸਾਡੀ ਛੋਟੀ ਛੋਟੀ ਗੱਲ ਦੁਨੀਆ ਤੱਕ ਪਹੁੰਚਾਉਂਦੇ ਹੋ। ਬਿਲਕੁਲ ਧੰਨਵਾਦ ਤੁਹਾਡਾ।
ਧੰਨਵਾਦ।